ਹਾਂਜੀ ਬਾਪੂ ਜੀ, ਕੀ ਨਾਂ ਤੁਹਾਡਾ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਕਿੱਥੇ ਰਹਿਣ ਵਾਲੇ ਹੋ?
ਚੌਕ ਗਿਆ ਦੇ।
ਜ਼ਿਲ੍ਹਾ ਕਿਹੜਾ ਤੁਹਾਡਾ?
ਕਪੂਰਥਲਾ।
ਕੀ ਗੱਲ ਹੋਈ ਅੱਜ ਤੁਸੀਂ ਆਪਣੇ ਸਾਰੇ ਪਰਿਵਾਰ ਨਾਲ ਢਿਲਵਾਂ ਥਾਣਾ ਪਹੁੰਚੇ ਹੋ?
ਬਿਆਨ ਦੇਣ ਆਏ ਜੀ, ਕਹਿੰਦੇ ਬਿਆਨ ਦਿਓ।
ਅੱਛਾ ਜੀ।
ਤੇ ਬਿਆਨਾਂ ਤੇ ਨਾਲ ਲਿਖ ਲਿਆ ਰਾਜੀਨਾਮਾ।
ਠੀਕ ਹੈ ਜੀ।
ਹਾਂਜੀ।
ਮਸਲਾ ਕੀ ਸੀ, ਮਾਮਲਾ ਸਮਝਾਓ ਸਾਨੂੰ।
ਪੈਸੇ ਦਿੱਤੇ ਹੋਏ ਜੀ।
ਉਹ ਕਿਹਨੂੰ?
ਇਹ ਹੈਪੀ ਨੇ, ਸਗਤੀ ਨੇ, ਸਰਪੰਚਣੀ ਨੇ।
ਅੱਛਾ।
ਤੇ ਨਾਲ ਤਿੰਨ ਚਾਰ ਬੰਦੇ ਹੋਰ ਹੈ।
ਤੇ ਫਿਰ ਉਸ ਤੋਂ ਬਾਅਦ ਕੀ ਹੋਇਆ?
ਪੈਸੇ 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 ਦੋ।
ਹਾਂਜੀ।
ਤੇ ਫਿਰ ਦੂਏ ਦਿਨ ਮੈਨੂੰ ਨਾ ਕੁੱਟਿਆ ਮਾਰਿਆ।
ਕਿੰਨੇ ਕੁੱਟਿਆ ਤੁਹਾਨੂੰ?
ਹੈਪੀ ਖੱਦਰ ਨੇ।
ਹੈਪੀ ਖੱਦਰ, ਹੋਰ ਕਿੰਨੇ ਕੁੱਟਿਆ?
ਉਹ ਨਾਲ ਬੰਦੇ ਹੈਗੇ ਸੀ, ਸਹਿ ਹੈਗੀ ਸੀ।
ਅੱਛਾ ਜੀ।
ਇੱਥੇ ਥਾਣੇ ਵੀ ਆਏ ਸੀ।
ਅੱਛਾ ਜੀ।
ਹਾਂਜੀ।
ਤੁਹਾਨੂੰ ਜਿਹੜੀ ਕੁੱਟਮਾਰ ਹੋਈ ਆ ਤੇ ਤੁਹਾਨੂੰ ਕੀ ਇਨਸਾਫ ਮਿਲਿਆ ਉਹਦਾ?
ਕੋਈ ਨਹੀਂ, ਬਿਆਨਾਂ ਤੇ ਰਾਜੀਨਾਮਾ ਲਿਖ ਲਿਆ।
ਤੁਹਾਡਾ ਰਾਜੀਨਾਮਾ ਕਰਤਾ?
ਹਾਂਜੀ, ਬਿਆਨ- ਬਿਆਨੀਆਂ ਤੇ ਜੀ।
ਰਾਜੀਨਾਮਾ ਤੁਸੀਂ ਆਪ ਕੀਤਾ ਮਰਜ਼ੀ ਨਾਲ? ਨਹੀਂ, ਰਾਜੀਨਾਮਾ ਤੁਹਾਡੀ ਮਰਜ਼ੀ ਨਾਲ ਹੋਇਆ?
ਨਾ ਨਾ, ਬਿਆਨਾਂ ਇਹ ਬਿਆਨਾਂ ਤੇ ਲਿਖ ਲਿਆ।
ਤੁਹਾਡੇ ਬਿਆਨਾਂ ਦਾ ਰਾਜੀਨਾਮਾ ਆਪ ਹੀ ਕਰਤਾ?
ਸਹਿਮਤੀ ਨਾਲ ਹੋਇਆ?
ਨਾ ਨਾ ਨਾ।
ਸਹਿਮਤੀ ਨਾਲ ਨਹੀਂ ਹੋਇਆ ਨਾ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਸਾਨੂੰ ਆਪਣਾ ਕਾਰਵਾਈ ਚਾਹੀਦੀ ਹੈ।
ਠੀਕ ਹੈ ਜੀ, ਧੰਨਵਾਦ। ਨਾ ਤੁਹਾਡਾ?
ਜੋਗਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਚੱਕੋ ਫਿਰ।
ਜ਼ਿਲ੍ਹਾ ਕਿਹੜਾ?
ਕਪੂਰਥਲਾ।
ਅੱਜ ਤੁਸੀਂ ਢਿਲਵਾਂ ਥਾਣੇ ਆਏ ਹੋ, ਕੀ ਤੁਹਾਡਾ ਮਾਮਲਾ ਵਾ?
ਸਾਡਾ ਜੀ ਪੈਲੀ ਦਾ ਝਗੜਾ ਸੀਗਾ, ਪੰਚਾਇਤ ਦੀ ਪੈਲੀ ਦਾ। ਪੈਸੇ ਦਿੱਤੇ ਨੂੰ ਦੂਸਰਾ ਸਾਲ ਹੋ ਗਿਆ ਵਾ।
ਅੱਛਾ ਜੀ। ਹਾਂ ਹਾਂ।
ਤੇ ਕਿਸੇ ਨੇ ਸਾਨੂੰ ਨਾ ਪੈਲੀ ਦਿੱਤੀ ਤੇ ਨਾ ਪੈਸੇ।
ਝਗੜਾ ਕਿਹਦੇ ਨਾਲ ਚੱਲਦਾ ਪਿਆ?
ਪੈ- ਉਸ ਹੈਪੀ ਖੱਦਰ ਨਾਲ।
ਠੀਕ ਹੈ ਜੀ, ਤੁਹਾਡੇ ਪਿੰਡ ਦਾ ਹੀ ਆ ਉਹ?
ਹਾਂ, ਸਾਡੇ ਪਿੰਡ ਦਾ ਹੀ ਆ।
ਤੇ ਕੀ ਗੱਲਬਾਤ ਹੋਈ, ਤੁਹਾਨੂੰ ਥਾਣੇ ਆਣਾ ਪਿਆ ਫਿਰ?
ਸਾਨੂੰ ਇਹਨੇ ਕੁੱਟਮਾਰ ਮੇਰੇ ਬੰਦੇ ਨੂੰ ਬਹੁਤ ਜ਼ਿਆਦਾ ਕੀਤੀ ਆ।
ਅੱਛਾ ਜੀ।
ਤੇ ਬਾਂਹ ਏਦਾਂ ਤਾਂ ਕਰ ਲੱਗਾ ਤੇ ਇਹਨੇ ਸਿੱਧਾ ਦਾਤ ਮਾਰਤਾ, ਸੱਤ ਟੰਕੇ ਲੱਗੇ ਆ।
ਹਾਂ ਹਾਂ।
ਤੇ ਸੱਤ ਦਿਨ ਹੀ ਰਹੇ ਆ ਸਰਕਾਰੀ ਹਸਪਤਾਲ, ਫੇਰ ਹੀ ਰਹੇ ਪ੍ਰਾਈਵੇਟ।
ਅੱਛਾ, ਤੁਹਾਡੇ ਨਾਲ ਝਗੜਾ ਵੀ ਹੋਇਆ, ਟਾਂਕੇ ਵੀ ਲੱਗੇ, ਬਾਂਹ ਟੁੱਟੀ ਆ, ਤੇ ਕੀ ਕਾਰਵਾਈ ਕੀਤੀ ਪੁਲਿਸ ਨੇ?
ਉਹਨੇ ਪੁਲਿਸ ਨੇ ਸਾਨੂੰ ਪੁੱਛਿਆ ਹੀ ਨਹੀਂ ਜੀ ਆਣ ਕੇ।
ਅੱਛਾ।
ਇੱਥੇ ਅਸੀਂ ਆਏ ਆ ਕਿਹਾ ਵਾ, ਉਹ ਕਹਿੰਦੇ ਤੁਹਾਡਾ ਰਾਜੀਨਾਮਾ ਹੋ ਗਿਆ, ਤੁਹਾਡਾ ਰਾਜੀਨਾਮਾ ਹੋ ਗਿਆ।
ਤੁਹਾਨੂੰ ਪਤਾ ਨਹੀਂ ਤੁਹਾਡਾ ਰਾਜੀਨਾਮਾ ਹੋ ਗਿਆ?
ਨਹੀਂ, ਸਾਨੂੰ ਪਤਾ ਸਾਡੀ ਮਰਜ਼ੀ ਤੋਂ ਬਿਨਾਂ ਹੀ ਹੋਇਆ।
ਤੁਹਾਡੀ ਮਰਜ਼ੀ ਤੋਂ ਬਿਨਾਂ ਹੋਇਆ ਸਭ ਕੁਝ? ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਕਾਨੂੰਨ- ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਠੀਕ ਹੈ ਜੀ, ਧੰਨਵਾਦ। ਬਲੇਰ ਸਾਹਿਬ ਬੋਲੋ। ਹਾਂਜੀ ਸਰ, ਤੁਹਾਡਾ ਸ਼ੁਭ ਨਾਮ?
ਮਹਿੰਦਰ ਸਿੰਘ ਬਲੇਰ।
ਹਾਂਜੀ।
ਮੁੱਖ ਬੁਲਾਰਾ ਪੰਜਾਬ ਐਸਸੀ ਮੋਰਚਾ ਬੀਜੇਪੀ।
ਠੀਕ ਹੈ ਜੀ।
ਅਸੀਂ ਅੱਜ ਢਿਲਵਾਂ ਥਾਣੇ ਆਏ ਆ।
ਹਾਂਜੀ।
ਸਰਦਾਰ ਦਰਸ਼ਨ ਸਿੰਘ, ਇਹਨਾਂ ਕੋਲ ਕੁੱਟਮਾਰ ਹੋਈ ਆ। ਐਸਐਚਓ ਸਾਹਿਬ ਹੁਣਾਂ ਨੇ ਜਿਹੜਾ ਥਾਣੇਦਾਰ ਆ, ਇਹ ਬਿਆਨ ਦੇਣ ਵਾਸਤੇ ਸੱਦ ਲੈ ਤੇ ਬਿਆਨਾਂ ਦੇ ਉੱਤੇ ਕਿਤੇ ਇਹਦੇ ਕੋਲ ਸਾਈਨ ਕਰਾ ਲੈ ਇਹਦੇ ਕੋਲ ਤੇ ਮੁੰਡੇ ਕੋਲੋਂ, ਫਿਰ ਤੁਹਾਡਾ ਰਾਜੀਨਾਮਾ ਹੋ ਗਿਆ, ਜਾ ਭੱਜੋ।
ਹੂੰ
ਇਹ ਕੱਲ ਐਸਐਸਪੀ ਦੇ ਪੇਸ਼ ਹੋਏ ਆ। ਕੋਈ ਆਮ ਪਾਰਟੀ ਦਾ ਹੈਪੀ, ਉਹ ਇਹਨਾਂ ਨੂੰ ਬਹੁਤ ਸ਼ਬਦ ਬੋਲ ਕੇ ਗਿਆ, ਜਾਤੀ ਸੂਚੀ ਸ਼ਬਦ ਵੀ ਬੋਲ ਕੇ ਗਿਆ, ਦਾਤਰ ਮਾਰਿਆ, ਕੁੱਟਮਾਰ ਵੀ ਕੀਤੀ। ਉਹ ਕਹਿੰਦੇ ਜੀ ਆਮ ਪਾਰਟੀ ਦੇ ਉਹਦੀ ਉਹਦੀ ਚੱਲਦੀ ਬੜੀ ਆ, ਇਸ ਕਰਕੇ ਅਸੀਂ ਪੂਰੀ ਬੀਜੇਪੀ ਟੀਮ ਆਈ ਆ ਇੱਥੇ। ਇੱਕ ਤੇ ਇਹਨਾਂ ਦੇ ਕੋਲੋਂ ਸਰਕਾਰੀ ਜ਼ਮੀਨ ਦੇ ਪੈਸੇ ਲੈ ਲੈ, ਸਰਕਾਰੀ ਜ਼ਮੀਨ ਦਿੱਤੀ ਨਹੀਂ ਗਈ ਵਾਹੁਣ ਵਾਸਤੇ। ਤੀਜਾ, ਜੇ ਪੈਸੇ ਮੰਗਦੇ ਤਾਂ ਕੁੱਟ ਮਾਰ। ਇਹ ਧੱਕੇਸ਼ਾਹੀ ਨਹੀਂ ਚੱਲਣ ਦੇਊਗੀ ਬੀਜੇਪੀ, ਜੋ ਮਰਜ਼ੀ ਹੋ ਜੇ। ਅਸੀਂ ਅੱਜ ਚੇਤਾਵਨੀ ਦੇ ਚੱਲੇ ਆ ਥਾਣੇ, ਜਾਂ ਇਹ ਕਾਰਵਾਈ ਕਰਨ, ਨਹੀਂ ਤੇ ਕੌਂਸਪਰਨ ਕਰਕੇ ਹੀ ਧਰਨਾ ਦਿਆਂਗੇ, ਘਿਰਾਓ ਕਰਾਂਗੇ ਇਸ ਥਾਣੇ ਦਾ।
ਠੀਕ ਹੈ ਜੀ।
ਤੇ ਇਸ ਬਜ਼ੁਰਗ ਨੂੰ, ਮਾਤਾ ਨੂੰ ਔਰ ਪੂਰਨ ਹੱਕ ਦਿਵਾਇਆ ਜਾਊਗਾ। ਧੰਨਵਾਦ। ਜੈ ਭੀਮ, ਜੈ ਭਾਰਤ।
ਦਰਸ਼ਕੋ, ਅੱਜ ਅਸੀਂ ਆਏ ਹਾਂ ਢਿੱਲੋਂ ਐਸਐਚਓ ਸਾਹਿਬ ਕੋ, ਸ਼੍ਰੀ ਮੁਕੇਸ਼ ਕੁਮਾਰ ਜੀ ਕੋ। ਸਰ, ਇੱਕ ਲੜਾਈ ਹੋਈ ਸੀ ਬੀਤੇ ਦਿਨੀ ਦਰਸ਼ਨ ਸਿੰਘ ਤੇ ਹੈਪੀ ਖੱਦਰ ਦੀ, ਤੇ ਜਿਹੜੇ ਦਰਸ਼ਨ ਸਿੰਘ ਦੇ ਆਰੋਪ ਆ ਕਿ ਉਹਨਾਂ ਨੂੰ ਬਜ਼ੁਰਗ ਨੇ ਤੇ ਕੁੱਟਮਾਰ ਕਾਫੀ ਕੀਤੀ, ਇਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਦਰਸ਼ਨ ਸਿੰਘ ਬਲੇਅਰ ਦੀ ਸਾਡੇ ਕੋਲ ਐਮਐਲਆਰ ਆਈ ਸੀਗੀ ਜੀ।
ਠੀਕ ਹੈ।
ਉਹਦੇ ਸੰਬੰਧ ਵਿੱਚ ਸਾਡਾ ਜਿਹੜਾ ਆਈਓ ਆ, ਏਐਸਆਈ ਸਾਡਾ, ਉੱਥੇ ਉਹਨਾਂ ਕੋਲ ਬਿਆਨ ਲੈਣ ਗਿਆ ਹਸਪਤਾਲ, ਬਟ ਇਹਨੇ ਬਿਆਨ ਨਹੀਂ ਦਿੱਤਾ ਕੋਈ ਵੀ।
ਹੂੰ
ਇਹਨੇ ਕਿਹਾ ਮੈਂ ਜੇ ਬਿਆਨ ਨਹੀਂ ਦੇਣਾ ਕੋਈ ਵੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਮੇਰੇ ਕੋਲ ਦੋਨੇ ਪਾਰਟੀਆਂ ਨੇ ਆ ਕੇ ਸਾਡੇ ਇੱਥੇ ਥਾਣੇ ਆਏ ਤੇ ਉਹਨਾਂ ਸਾਨੂੰ ਰਾਜੀਨਾਮਾ ਇੱਕ ਪੇਸ਼ ਕੀਤਾ, ਇਹਨੇ ਕੀਤਾ ਆਪਣਾ ਇੱਥੇ ਜੀ।
ਹੂੰ
ਤੇ ਰਾਜੀਨਾਮੇ ਵਿੱਚ ਇਹਨਾਂ ਨੇ ਆਪਣੇ ਇਹਨਾਂ ਦੇ ਨਾਲ ਬੇਟਾ ਵੀ ਇਹਨਾਂ ਨਾਲ ਆਇਆ ਸੀ।
ਠੀਕ ਹੈ।
ਇਹਨਾਂ ਨੇ ਆਪੇ ਦੋਨਾਂ ਪਾਰਟੀਆਂ ਨੇ ਆਪਣਾ ਕੰਪਰੋਮਾਈਜ਼ ਕਰ ਲਿਆ ਸੀ।
ਸਰ, ਇਹਨਾਂ ਦਾ ਕਹਿਣਾ ਕਿ ਉਹ ਰਾਜੀਨਾਮੇ ਤੋਂ ਸਹਿਮਤ ਨਹੀਂ ਤੇ ਉਹ ਕਿਸੇ ਦਬਾਅ ਤੇ ਹੋਇਆ ਵਾ।
ਸਰ, ਰਾਜੀਨਾਮਾ ਜੀ ਬਿਲਕੁਲ ਦਬਾਅ ਹੇਠ ਨਹੀਂ ਹੈਗਾ। ਇਹਨਾਂ ਦਾ ਬੇਟਾ ਨਾਲ ਸੀ ਇਹਨਾਂ ਦੇ।
ਠੀਕ ਹੈ ਜੀ।
ਇਹ ਜੀ ਸਾਡੇ ਕੋਲ ਬੇਟੇ ਦੇ ਸਾਈਨ ਵੀ ਆ, ਇਹਦੇ ਸਾਈਨ ਵੀ ਆ ਜੀ।
ਠੀਕ ਹੈ ਜੀ।
ਬਕਾਇਦਾ ਅਸੀਂ ਉਹਦੀ ਆਪਣਾ ਡੀਡੀਆਰ ਵੀ ਵਿੱਚ ਪਾਈ ਆ ਜੀ ਇਹਦੀ, ਇਹਨਾਂ ਦੇ ਰਾਜੀਨਾਮੇ ਦੀ।
ਠੀਕ ਹੈ ਜੀ।
ਸਾਡੇ ਵੱਲੋਂ ਕੋਈ ਵੀ ਇੱਦਾਂ ਦੀ ਮਤਲਬ ਜੋ ਬਣਦੀ ਉਹ ਕਾਰਵਾਈ ਕੀਤੀ ਗਈ ਪੂਰੀ।
ਠੀਕ ਹੈ ਜੀ। ਸਰ, ਜਿਹੜਾ ਹੁਣ ਇਹ ਕਹਿ ਰਹੇ ਆ ਕਿ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਕਹੇ ਤੇ ਉਸ ਤੋਂ ਇਲਾਵਾ ਜਿਹੜਾ ਰਾਜੀਨਾਮਾ ਵੀ ਧੱਕੇ ਨਾਲ ਹੋਇਆ ਤੇ ਤੇ ਕਾਫੀ ਇਹਨਾਂ ਦਾ ਇਲਾਜ ਤੇ ਵੀ ਖਰਚਾ ਹੋਇਆ।
ਸਰ, ਜਿਹੜਾ ਜਾਤੀ ਸੂਚਕ ਸ਼ਬਦ ਆ, ਇਦਾਂ ਦੀ ਗੱਲ ਸਾਡੇ ਕੋਲ ਕੋਈ ਸਾਹਮਣੇ ਨਹੀਂ ਆਈ।
ਠੀਕ ਹੈ ਜੀ।
ਠੀਕ ਹੈ ਜੀ, ਨਾ ਹੀ ਕੋਈ ਸਾਨੂੰ ਇਹਨਾਂ ਨੇ ਕੋਈ ਇੱਦਾਂ ਦਾ ਸਾਨੂੰ ਕੋਈ ਬਿਆਨ ਦਿੱਤਾ, ਨਾ ਹੀ ਕੋਈ ਲਿਖਾਇਆ ਜੀ।
ਠੀਕ ਹੈ ਜੀ।
ਤੇ ਲੜਾਈ ਵੀ ਇਹਨਾਂ ਦੀ ਛੇਵੇਂ ਛੇਵੇਂ ਮਹੀਨੇ ਦੀ ਆ।
ਠੀਕ ਹੈ ਜੀ। ਤੇ ਜਾਣੀ ਕਿ ਜੋ ਉਹਨਾਂ ਦਾ ਸਟੇਟਸ ਲੜਾਈ ਦਾ ਅਸਲ ਰਾਜੀਨਾਮਾ ਹੀ ਹੋਇਆ ਵਾ।
ਆ ਬਿਲਕੁਲ ਜੀ, ਇਹਨਾਂ ਨੇ ਆਪਣੀ ਸਹਿਮਤੀ ਨਾਲ ਕੀਤਾ, ਇਹਨਾਂ ਦੇ ਸਾਈਨ ਸਾਡੇ ਕੋਲ ਆ, ਇਹਨਾਂ ਦੇ ਬੇਟੇ ਦੇ ਵੀ ਸਾਈਨ ਕੋਲ ਆ।
ਠੀਕ ਹੈ। ਠੀਕ ਹੈ sir, thank you, thank you ਜੀ।